2 ਦਿਨ ਪਹਿਲਾਂ ਚੈਨਲ ਬੰਦ ਹੋਣ ਤੋਂ, YouTube, Facebook ਤੋਂ ਚੱਕੇ ਜਾਣ ਤੋਂ ਫੋਨ ਆਉਂਦੇ ਨੇ ਉੱਤੇ, ਕਿਉਂਕਿ ਕਵਰ ਪੇਜ ਜਿਹੜਾ ਲੱਗਿਆ ਹੋਇਆ ਸੀ, ਢੱਠੇ ਹੋਏ ਅਕਾਲ ਤਖਤ ਦੀ ਤਸਵੀਰ ਸੀ, ਖਾਲੜਾ ਜੀ ਦੀ ਇੱਕ ਪਾਸੇ ਸੀ, ਇੱਕ ਪਾਸੇ ਇੰਦਰਾ ਸੀ, ਸੰਤਾਂ ਦੀ ਫੋਟੋ ਸੀ, ਬੰਦੀ ਸਿੰਘਾਂ ਦੀ ਫੋਟੋ ਸੀ। ਜਿਹੜੀਆਂ ਸਾਡੀਆਂ ਜਾਇਜ਼ ਚਾਰ ਮੰਗਾਂ ਨੇ, ਉਹ ਮੰਗਾਂ ਉੱਤੇ ਲਿਖੀਆਂ ਹੋਈਆਂ ਸੀ। ਉਹਨਾਂ ਨੇ ਪਹਿਲੀ ਮੰਗ ਰੱਖੀ ਵੀ ਇਹਨੂੰ ਉਤਾਰੋ ਜੇ ਆਪਣਾ ਚੈਨਲ ਬਚਾਉਣਾ ਆ। ਇੱਕ ਇੱਕ ਚੀਜ਼ ਦੇ ਸਬੂਤ ਮੇਰੇ ਕੋਲ ਪਏ ਨੇ, ਕਿਹਨੇ ਕਿਹਾ, ਕਦੋਂ ਕਿਹਾ, ਕਦੋਂ ਫੋਨ ਆਇਆ। ਤੇ ਜੈ ਹਿੰਦ ਲਾਓ। ਮੈਂ ਕਿਹਾ ਜੈ ਹਿੰਦ ਨਹੀਂ ਲਾ ਸਕਦੇ। ਕਹਿੰਦੇ 1 ਮਿੰਟ ਵਾਸਤੇ ਲਾਓ, ਅਸੀਂ ਸਿਰਫ ਫੋਟੋ ਖਿੱਚ ਕੇ ਮਿਨਿਸਟਰੀ ਨੂੰ ਭੇਜਣੀ ਹੈ, ਤੁਹਾਡਾ ਚੈਨਲ ਬਚ ਜਾਏਗਾ। ਬੱਚੇ, ਸਟਾਫ ਕਹਿੰਦੇ, ਸਰ, 1 ਮਿੰਟ ਦੀ ਗੱਲ ਹੈ, ਲਾ ਦਿੰਨੇ ਆ। ਬੱਚਿਆਂ ਨੇ 1 ਮਿੰਟ ਵਾਸਤੇ ਅਪਲੋਡ ਕੀਤੀ ਤੇ ਕਹਿੰਦੇ ਇਹ 24 ਘੰਟੇ ਵਾਸਤੇ ਰਹਿਣੀ ਚਾਹੀਦੀ ਹੈ। ਮੈਂ ਕਿਹਾ ਬਿਲਕੁਲ ਨਹੀਂ ਰਹੇਗੀ। ਮੈਂ ਫਿਰ ਤੋਂ ਉਹ ਅਪਲੋਡ ਕਰਵਾਤੀ। ਅਗਲੇ ਦਿਨ YouTube channel ਚੱਕਿਆ ਜਾਂਦਾ ਹੈ, ਫਿਰ Facebook pages ਚੱਕੇ ਜਾਂਦੇ ਨੇ, Instagram ਬੰਦ ਕਰ ਦਿੱਤਾ ਜਾਂਦਾ ਹੈ। ਹੁਣ ਬੱਚਾ ਫੋਨ ਘਰੇ ਆ ਰਹੇ ਨੇ, ਲਗਾਤਾਰ ਇਨਸਟਰਕਸ਼ਨਸ ਦਿੱਤੀਆਂ ਜਾ ਰਹੀਆਂ ਨੇ। ਅਚਾਨਕ ਪੁਲਿਸ ਦੀ ਗੱਡੀ ਆਂਦੀ ਹੈ। ਆਫਿਸ ਦੇ ਵਿੱਚ ਬੱਚੇ ਬੈਠੇ ਹੋਏ ਨੇ। ਇੱਕ ਬੱਚੇ ਨੇ ਵੈਸੇ ਹੀ ਮਜ਼ਾਕ ਦੇ ਵਿੱਚ, ਇੱਕ ਨਵਾਂ ਮੁੰਡਾ 18 ਕੁ ਸਾਲ ਦਾ, ਜਥੇਦਾਰ ਸਾਹਿਬ ਮਤਲਬ।